ਹੋਰ ਪੁੱਤ ਸੁਣਾ, ਮੰਮੀ ਡੈਡੀ ਦਾ ਕੀ ਹਾਲ ਚਾਲ ਵਾ?
ਹਾਂਜੀ, ਸਾਰੇ ਵਧੀਆ ਮਾਸੀ ਜੀ।
ਅੱਛਾ, ਦਿਲ ਲੱਗਾ ਮੰਮੀ ਹੁਣਾਂ ਦਾ ਉੱਥੇ?
ਹਾਂਜੀ ਹਾਂਜੀ।
ਚੱਲ ਪੁੱਤ, ਹੁਣ ਕੰਮਾਂ ਕਾਰਾਂ ਦਾ ਕਰਕੇ ਦਿਲ ਵੀ ਲਾਉਣਾ ਹੀ ਪੈਣਾ ਵਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਇੱਥੇ ਮੇਰਾ ਕੰਮ ਕਿੰਨਾ ਔਖਾ ਬਣਿਆ ਸੀ, ਤਾਂ ਕਰਕੇ।
ਹਾਂ। ਤੇ ਫਿਰ ਕੰਮ ਕੁੰਮ ਦਾ ਕਿੱਦਾਂ, ਵਧੀਆ ਚੱਲਦਾ ਜਾਂਦਾ ਉੱਥੇ?
ਹਾਂਜੀ, ਸਾਰਾ ਵਧੀਆ ਕੰਮ ਕਾਰ ਜੀ।
ਚਲੋ ਵਧੀਆ ਵਾ। ਇਹ ਆ ਵੀ ਤਿੰਨੇ ਜਾਣੇ ਗਏ ਜੇ, ਰੋਟੀ ਪਾਣੀ ਪੱਕਾ ਮਿਲ ਜਾਂਦਾ ਵਾ।
ਹਾਂਜੀ।
ਜਿਹੜਾ ਕੰਮ ਕਰਕੇ ਆਣ ਕੇ ਆਪ ਰੋਟੀ ਪਾਣੀ ਪਕਾਉਣਾ, ਉਹ ਮੁਸ਼ਕਲ ਹੋ ਜਾਂਦੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ, ਕੰਮ ਤੋਂ ਆ ਕੇ ਰੋਟੀ ਪਾਣੀ ਬਣਾਉਣਾ ਔਖਾ ਹੋ ਜਾਂਦਾ।
ਦਲਜੀਤ ਕੰਮ ਕਾਹਦਾ ਫਿਰ ਉੱਥੇ ਕਰਦੇ ਈ?
ਹਾਂਜੀ ਹਾਂਜੀ।
ਕੰਮ ਸਟੋਰਾਂ 'ਚ ਆ ਮਾਸਟਰ ਜੀ।
ਅੱਛਾ ਅੱਛਾ।
ਹਾਂਜੀ, ਕੰਮ ਮਿਲ ਜਾਂਦਾ ਵਾਧੂ।
ਚੱਲ ਵਧੀਆ ਵਧੀਆ ਕਿ ਹੁਣ ਤੇ ਅੱਜ ਕੱਲ੍ਹ ਜਿਹੜੇ ਬੱਚੇ ਜਾਂਦੇ ਐਵੇਂ ਧੱਕਾ ਧੁੱਕੇ ਖਾਣ ਡੇ ਆ।
ਹਾਂਜੀ। ਹਾਂਜੀ, ਇੱਦਾਂ ਹੀ ਆ ਕੰਮ ਵੈਸੇ ਮਿਲ ਹੀ ਜਾਂਦਾ ਮੈਨੂੰ ਸਟੋਰਾਂ 'ਚ ਕੰਮ ਵਾਧੂ ਆ।
ਤੇ ਛੁੱਟੀ ਤੇਰੀ ਕਿੰਨੀ ਕੁ ਵਾ?
ਛੁੱਟੀ ਹੈਗੀ ਆ, ਕੰਮ ਹੀ ਦੋ ਤਿੰਨ, ਉਹ ਫਿਰ ਮੈਂ ਕਰਕੇ ਚੱਲ ਜਾਂਗਾ।
ਅੱਛਾ ਅੱਛਾ ਅੱਛਾ।
ਹਾਂਜੀ।
ਹੋਰ ਮੰਮੀ ਡੈਡੀ ਹੁਣੀ ਸਭ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਸਾਰੇ ਵਧੀਆ ਠੀਕ ਠਾਕ ਜੀ।
ਤੇ ਇੱਕੋ ਥਾਂ ਰਹਿੰਦੇ ਜੇ?
ਨਹੀਂ ਨਹੀਂ, ਇਕੱਠੇ ਇਕੱਠੇ ਹੀ, ਇੱਕੋ ਥਾਂ ਹੀ ਗਏ। ਹਾਂਜੀ।
ਅੱਛਾ ਅੱਛਾ।
ਹਾਂਜੀ।
ਪੁੱਤ, ਕੰਮ ਕਰ ਤੇ ਜੋ ਬੰਦਾ ਵੀ ਬੜਾ ਵਧੀਆ ਸੀ, ਬੜੀਆਂ ਰੀਝਾਂ ਚਾਵਾਂ ਨਾਲ ਸਾਰੇ ਕੰਮ ਅਸੀਂ ਕੀਤੇ ਸੀਗੇ। ਪਤਾ ਨਹੀਂ ਇੱਥੋਂ ਤੇ ਰਾਜੀ ਖੁਸ਼ੀ ਗਿਆ ਵਾ, ਜੋਤ ਨਾਲ ਹੀ ਕੋਈ ਗੱਲਬਾਤ ਹੋਈ ਆ ਤੇ ਫੋਨ ਕਰਨਾ ਬੰਦ ਕਰਤਾ ਉਹਨੇ। ਸਗੋਂ ਮੈਂ ਤੇ ਆਪ ਬੜੇ ਫਿਕਰ ਦੇ ਵਿੱਚ ਵਾਂ ਵੀ ਇਸ ਗੱਲ ਦਾ ਕੀ ਹੱਲ ਕੱਢੀਏ, ਕਿੱਦਾਂ ਹੁਣ ਗਾੜੀ ਹੋਊਗਾ, ਸਮਝ ਜੀ ਨਹੀਂ ਕੁਝ ਲੱਗਣ ਡਈ।
ਰਮਨ, ਗਲਤ ਗੱਲ ਨਾ ਕਰ, ਗੱਲ ਸੱਚੀ ਦੱਸ। ਜੋਤ ਨਾਲ ਲੜ ਕੇ ਨਹੀਂ ਗਿਆ, ਉਹ ਲਵਲੀ ਨਾਲ ਲੜ ਕੇ ਗਿਆ ਵਾ।
ਜੇ ਜੋਤ ਨਾਲ ਲੜ ਕੇ ਨਹੀਂ ਗਿਆ ਤੇ ਜੋਤ ਕਿਉਂ ਆਂਦੀ ਆ ਵੀ ਚਾਹ ਤੋਂ ਮੇਰੇ ਨਾਲ ਗੱਲ ਹੋਈ ਸੀ? ਉਹ ਤੇ ਚਾਹ ਤੋਂ ਕਹਿਣ ਡਈ ਆ, ਹੁਣ ਵਿਚਲੀ ਗੱਲ ਦਾ ਕੀ ਪਤਾ ਵੀ ਇਹਨਾਂ ਵਿੱਚ ਗੱਲ ਹੈ ਕੀ ਆ।
ਮਾਸੀ ਜੀ, ਇਹ ਗੱਲ ਥੋੜ੍ਹੀ ਆ ਵੀ ਜੇ ਚਾਹ ਤੋਂ ਲੜ ਪਏ ਆ ਤੇ ਜਾ ਕੇ ਵਿਆਹ ਕਰਾ ਲੈਣਾ।
ਪੁੱਤ, ਇਹ ਗੱਲ ਦਾ ਤਾਂ ਸਾਨੂੰ ਦੁੱਖ ਵਾ, ਕਿਸੇ ਗੱਲ ਦਾ ਪਤਾ ਤੇ ਸਾਨੂੰ ਵੀ ਨਹੀਂਗਾ, ਨਾ ਉਹਨੇ ਕੋਈ ਗੱਲ ਦੱਸੀ ਆ ਤੇ ਨਾ ਤੇਰੀ ਭੈਣ ਹੀ ਕੋਈ ਗੱਲ ਦੱਸਦੀ ਆ। ਕਿਸੇ ਗੱਲ ਦਾ ਪਤਾ ਲੱਗੂਗਾ ਫੇਰ ਹੀ ਹੱਲ ਕੱਢਾਂਗੇ। ਸੱਚ ਪੁੱਛਦਾ ਵਾ ਨਾ, ਮੈਂ ਤਾਂ ਸ਼ਰਮ 'ਚ ਮਰ ਚੱਲੀ ਆ। ਸ਼ਰੀਕਾ ਬਰਾਦਰੀ ਆ ਲਾਗੇ ਲਾਗੇ, ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਆ। ਤੂੰ ਆਪ ਸਿਆਣਾ ਵਾ, ਪਿੰਡ ਵਿੱਚੋਂ ਹੀ ਗਿਆ ਵਾ, ਲੋਕੀ ਤੇ ਜੀਣ ਨਹੀਂ ਦਿੰਦੇ, ਨਿੱਕੀ ਜਿਹੀ ਗੱਲ ਦਾ ਪਤਾ ਲੱਗ ਜੇ ਨਾ।
ਮਾਸੀ ਜੀ, ਜੇ ਤੁਹਾਨੂੰ ਗੁਆਂਢੀ ਗੱਲਾਂ ਕਰਦੇ ਆ ਤੇ ਮੇਰੀ ਭੈਣ ਦਾ ਤਾਂ ਘਰ ਟੁੱਟ ਗਿਆ ਨਾ।
ਚੱਲ ਪੁੱਤ, ਹੁਣ ਇਹਦੇ ਵਿੱਚ ਸਾਡਾ ਵੀ ਕੋਈ ਕਸੂਰ ਨਹੀਂਗਾ ਹੈਗਾ। ਜੇ ਸੱਚਾਈ ਦਾ ਪਤਾ ਹੋਵੇ ਤੇ ਫੇਰ ਹੀ ਅਸੀਂ ਕੋਈ ਗੱਲ ਕਰੀਏ, ਕਿਹਦਾ ਕਸੂਰ ਕੱਢੀਏ। ਜਾਂ ਉਹ ਫੋਨ ਚੁੱਕੇ ਜਾਂ ਉਹ ਫੋਨ ਸਾਨੂੰ ਕਰੇ ਤੇ ਫੇਰ ਤੇ ਉਹਦੇ ਨਾਲ ਗੱਲਬਾਤ ਕਰੀਏ। ਜਦੋਂ ਗੱਲ ਹੀ ਨਹੀਂ ਕਰਦਾ, ਤੂੰ ਆਪ ਸਿਆਣਾ ਵਾ, ਹੁਣ ਕਿੱਦਾਂ ਗੱਲ ਦਾ ਸਾਰੀ ਦਾ ਪਤਾ ਲੱਗੂਗਾ?
ਚਲੋ ਫੋਨ ਕਰੇ, ਸਾਨੂੰ ਫੋਨ ਕਰਦੇ, ਸਾਨੂੰ ਤਲਾਕ ਲਿਖ ਕੇ ਦੇ ਦੇ।
ਚੱਲ ਪੁੱਤ, ਐਡੀ ਦੂਰ ਤੱਕ ਕਾਹਨੂੰ ਜਾਣਾ ਵਾ? ਮੈਨੂੰ ਤੇ ਨਾ ਸ਼ਰਮ ਆਉਂਦੀ ਆ ਵੀ ਤੇਰੇ ਮੰਮੀ ਡੈਡੀ ਕੀ ਕਹਿਣਗੇ ਵੀ ਇਦਾਂ ਤੇ ਸੀਗੇ, ਝੂਠ ਬੋਲ ਕੇ ਰਿਸ਼ਤਾ ਕੀਤਾ ਵਾ। ਪਰ ਪੁੱਤ, ਸਾਨੂੰ ਤੇ ਕਿਸੇ ਵੀ ਗੱਲ ਦਾ ਪਤਾ ਨਹੀਂ ਸੀ ਵੀ ਕੀ ਗੱਲਬਾਤ ਵਾ। ਬੜਾ ਸੋਹਣਾ ਆਇਆ ਵਾ, ਦੋ ਮਹੀਨੇ ਰਿਹਾ ਵਾ, ਹੱਸਦੇ ਖੇਡਦੇ ਰਹੇ ਆ। ਆਹ ਤੇ ਹੁਣ ਹੀ ਇਸ ਗੱਲ ਦਾ ਅੰਤਰਾ ਪਤਾ ਲੱਗਾ ਵਾ ਵੀ ਆਹ ਕੰਮ ਕੀਤਾ ਵਾ ਉਹਨੇ। ਪਰ ਕੀ ਪਤਾ ਸੱਚ ਵਾ ਕਿ ਝੂਠ ਵਾ, ਲੋਕਾਂ ਦੇ ਕਿਹੜੇ ਮੂੰਹ ਫੜੇ ਜਾਂਦੇ ਆ।
ਜੋ ਦੱਸਣ ਦੀ ਵੀ ਫੋਟੋਆਂ ਫਾਟੋਆਂ ਵਿਖਾਉਂਦੇ ਫਿਰਦੇ, ਫੋਟੋਆਂ ਕਿਹੜੀਆਂ?
ਉਹ ਮੇਰੀ ਗੱਲ ਸੁਣ ਦਲਜੀਤ, ਗੱਲ ਕੋਈ ਹੋਰ ਵਾ ਉਹਨਾਂ ਦੀ ਨਿੱਜੀ, ਠੀਕ ਹੈ ਕਿ ਨਹੀਂ?
ਹਾਂਜੀ। ਹਾਂਜੀ।
ਹੁਣ ਪਤਾ ਨਹੀਂ ਉਹਨੇ ਵਿਆਹ ਕਰਾਇਆ ਉੱਥੇ ਕਿ ਨਹੀਂ ਕਰਾਇਆ, ਇਸ ਗੱਲ ਦਾ ਵੀ ਕੋਈ ਪਤਾ ਨਹੀਂ, ਕਿਉਂਕਿ ਜਿੰਨਾ ਚਿਰ ਉਹ ਸਾਡਾ ਫੋਨ ਨਹੀਂ ਚੁੱਕਦਾ ਜਾਂ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ, ਅਸੀਂ ਕਿੱਦਾਂ ਕਹਿ ਸਕਦੇ ਵੀ ਉਹਨੇ ਵਿਆਹ ਕਰਾਇਆ?
ਆਹ ਫੋਨ ਤੇ ਕਰੇ, ਦੱਸ ਦੇ ਮੈਂ ਆਹ ਕੰਮ ਕੀਤਾ ਵਾ।
ਠੀਕ ਹੈ ਕਿ ਨਹੀਂ?
ਹਾਂਜੀ।
ਹੋਰ ਚਾਹ ਤੋਂ ਲੜ ਕੇ ਥੋੜ੍ਹਾ ਲੋਕੀ ਜਾ ਕੇ ਵਿਆਹ ਕਰ ਲੈਂਦੇ ਆ।
ਹਾਂ, ਨਿੱਕੀਆਂ ਮੋਟੀਆਂ ਗੱਲਾਂ ਥੋੜ੍ਹੀ ਵਿਆਹ ਹੋ ਜਾਂਦੇ ਆ।
ਬਾਕੀ ਨਾ ਦਲਜੀਤ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਆ ਵੀ ਜੋਤ ਵੀ ਇੱਥੇ ਬੜਾ ਦੁਖੀ ਜਿਹਾ ਰਹਿੰਦੀ ਆ। ਚੱਲ ਦੋ ਚਾਰ ਦਿਨ ਤੂੰ ਆਇਆ ਵਾ, ਤੂੰ ਉਹਨੂੰ ਆਪਣੇ ਨਾਲ ਲੈ ਜਾ। ਚੱਲ ਉੱਥੇ ਜਾਊਗੀ, ਖੁਰੇ ਆਪਣੇ ਦਿਲ ਦੀ ਗੱਲ ਤੇਰੇ ਨਾਲ ਕਰੇ, ਫੇਰ ਵੀ ਭਰਾ ਵਾਂ, ਦਿਲ ਹੌਲਾ ਕਰੂਗੀ ਤੇਰੇ ਨਾਲ।
ਹਾਂਜੀ ਹਾਂਜੀ।
ਤੇ ਨਾਲੇ ਤੇਰਾ ਰੋਟੀ ਪਾਣੀ ਪਕਾਊਗੀ, ਮਨ ਹੋਰ ਹੋਰ ਹੋ ਜਾਊਗਾ। ਇੱਥੇ ਅੰਦਰ ਬੈਠੀ ਰੋਂਦੀ ਰਹਿੰਦੀ ਆ ਸਾਰਾ ਦਿਨ, ਮੇਰੇ ਕੋਲ ਵੀ ਉਹ ਵੇਖਿਆ ਨਹੀਂ ਜਾਂਦਾ।
ਕੋਈ ਗੱਲ ਨਹੀਂ, ਸੋਚ ਲੈਂਦੇ ਹਾਂ ਗੱਲ ਬਾਰੇ। ਵੇਖ ਲਾ, ਉਹੀ ਗੱਲ ਹੋ ਗਈ ਨਾ ਜਿਹਦਾ ਮੈਨੂੰ ਡਰ ਸੀ। ਆਉਂਦਿਆਂ ਮੈਨੂੰ ਕਹਿਣ ਲੱਗ ਪਿਆ ਵੀ ਕੁੜੀ ਨੂੰ ਨਾਲ ਲੈ ਜਾ, ਪਰ ਮੈਂ ਕੁੜੀ ਨੂੰ ਨਾਲ ਲੈ ਕੇ ਨਹੀਂ ਜਾਣਾ।
ਦਲਜੀਤ।
ਹਾਂਜੀ।
ਪੁੱਤ, ਤੂੰ ਕੀ ਸੋਚਣ ਡੈ ਪਿਆ ਵਾ?
ਕੁਝ ਨਹੀਂ ਮਾਸੀ ਜੀ, ਮੈਂ ਸੋਚਣ ਡਿਆ ਸੀ ਵੀ ਮੈਂ ਜੋਤ ਨੂੰ ਲੈ ਹੀ ਜਾਂਦਾ ਨਾਲ। ਮੇਰਾ ਵੀ ਦਿਲ ਕਰਦਾ ਪਿਆ ਸੀ ਵੀ ਇਕੱਲੀ ਆ, ਮਨ ਭਰੀ ਜਾਂਦੀ ਕਹਿੰਦੇ, ਤੇ ਮੈਂ ਲੈ ਹੀ ਜਾਂਦਾ ਨਾਲ ਉਹਨੂੰ। ਚੱਲ ਕੋਈ ਨਹੀਂ, ਇੱਕ ਦੋ ਦਿਨ ਮੈਨੂੰ ਕੰਮ ਆ, ਮੈਂ ਕੱਲ੍ਹ ਜਾਂ ਪਰਸੋਂ ਆ ਕੇ ਨਾ ਲੈ ਜਾਊਂਗਾ ਉਹਨੂੰ।
ਚੱਲ ਉਹਨੇ ਵਿਚਾਰੀ ਨੇ ਪੁੱਤ ਸਮਾਨ ਪਾਇਆ ਸੀਗਾ ਵੀ ਵੀਰ ਨੇ ਆਉਣਾ ਤੇ ਮੈਂ ਨਾਲ ਜਾਣਾ ਵਾ। ਕੀ ਸੋਚੂਗੀ ਜੇ ਤੂੰ ਇਦਾਂ ਹੀ ਚੱਲ ਗਿਆ ਤੇ?
ਨਹੀਂ, ਕੋਈ ਗੱਲ ਨਹੀਂ, ਮੈਨੂੰ ਆਹ ਕੰਮ ਨਿਪਟਾ ਲਾਂ ਦਿਓ, ਫਿਰ ਮੈਂ ਲੈ ਜਾਊਂਗਾ ਆ ਕੇ ਕੱਲ੍ਹ।
ਉਹ ਦਲਜੀਤ, ਮੈਂ ਤਾਂ ਤੈਨੂੰ ਇਹ ਪੁੱਤ ਗੱਲ ਕਹਿਣਾ ਵਾ ਵੀ ਤੂੰ ਵੀ ਇਕੱਲਾ ਕਿੱਥੇ ਰਹੇਂਗਾ ਉੱਥੇ ਜਾ ਕੇ ਪਿੰਡ ਤੇ ਰੋਟੀਆਂ ਪਕਾਉਂਦਾ ਫਿਰੇਂਗਾ? ਇੱਥੇ ਪੱਕੀ ਪਕਾਈ ਰੋਟੀ ਆ ਤੇ ਰਮਾਨ ਨਾਲ ਉਨੇ ਦਿਨ ਸਾਡੇ ਕੋਲ ਹੀ ਰਹਿ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਸਟਰ ਜੀ, ਮੈਨੂੰ ਨਾ ਇੱਕ ਦੋ ਕੰਮ ਆ, ਮੈਂ ਬਾਹਰ ਅੰਦਰ ਹੀ ਰਹਿਣਾ ਜ਼ਿਆਦਾ, ਤੇ ਮੈਂ ਨਿਪਟਾ ਕੇ ਨਾ ਤੇ ਫਿਰ ਮੈਂ ਲੈ ਜਾਊਂਗਾ ਆ ਕੇ ਇਹਨੂੰ।
ਚੱਲ ਤੇਰੀ ਮਰਜ਼ੀ ਆ ਭਰਾ, ਅਸੀਂ ਫਿਰ ਹੁਣ ਕੀ ਕਹਿਣਾ ਤੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਾਕੀ ਪੁੱਤ ਫਿਕਰ ਨਾ ਕਰਿਓ ਤੁਸੀਂ ਕਿਸੇ ਗੱਲ ਦਾ ਵੀ, ਅਸੀਂ ਵੀ ਤੁਹਾਡੇ ਨਾਲ ਵਾਂ। ਹੁਣ ਅਸੀਂ ਮਾਂ ਪਿਓ ਵਾਂ, ਦੁੱਖ ਤੇ ਸਾਨੂੰ ਵੀ ਬੜਾ ਵਾ। ਹੱਥੀਂ ਵਿਆਹ ਕੇ ਲਿਆਂਦੀ ਆ, ਉਹਨੇ ਉੱਥੇ ਵਿਆਹ ਕਰਾ ਲਿਆ ਵਾ, ਵੇਖਿਆ ਤੇ ਨਹੀਂ ਇਹਦੇ ਵੱਲ ਜਾਂਦਾ। ਪਰ ਹੁਣ ਅਸੀਂ ਵੀ ਕੀ ਕਰੀਏ, ਕਰ ਕੋਈ ਨਹੀਂ ਨਾ ਸਕਦੇ ਇੱਥੇ।
ਕੰਮ ਤਾਂ ਉਹਨੇ ਗਲਤ ਕੀਤਾ, ਹੁਣ ਕੀ ਕਰੀਏ ਹੁਣ?
ਚੱਲ ਕੋਈ ਨਹੀਂ, ਬਾਕੀ ਅਸੀਂ ਪਰਿਵਾਰ ਸਾਰਾ ਜੋਤ ਦੇ ਨਾਲ ਹੀ ਆ।
ਉਹ ਤੂੰ ਮੇਰਾ ਪੁੱਤ ਨਾ ਫਿਕਰ ਨਾ ਕਰੀਂ, ਅਸੀਂ ਜੋਤ ਦੇ ਨਾਲ ਹੀ ਆ ਸਾਰਾ ਪਰਿਵਾਰ।
ਠੀਕ ਹੈ, ਠੀਕ।
ਮੁੰਡੇ ਸਾਡੇ ਨੇ ਗਲਤੀ ਕੀਤੀ ਆ।
ਕੋਈ ਗੱਲ ਨਹੀਂ ਮਾਸਟਰ ਜੀ। ਮਾਸਟਰ ਜੀ, ਕੰਮ ਹੈ ਤੇ ਗਲਤ ਵਾ, ਕੋਈ ਗੱਲ ਨਹੀਂ, ਮੈਂ ਵੀ ਕਰਦਾ ਪਤਾ ਕਿਤੋਂ, ਹੈਗੇ ਮੁੰਡੇ ਯਾਰ ਦੋਸਤ, ਬਾਹਰ ਫੋਨ ਕਰਕੇ ਪੁੱਛਦੇ ਉਹਨਾਂ ਨੂੰ ਫਿਰ ਉਹਨਾਂ ਗੱਲ ਤੇ ਹੋਵੇ ਕਿਤੇ ਵੀ ਚਾਹੁੰਦਾ ਕੀ ਉਹ।
ਉਹ ਚੱਲ ਪੁੱਤ, ਜੇ ਤੇਰੀ ਉੱਥੇ ਵਾਕਬੀ ਹੈਗੀ ਹੈ ਨਾ ਤੇ ਤੂੰ ਮੁੰਡਿਆਂ ਨੂੰ ਪੁੱਛ ਭਲਾ ਵੀ ਉਹਨੇ ਵਿਆਹ ਕਰਾਇਆ ਵੀ ਹੈਗਾ ਕਿ ਨਹੀਂ, ਕਿ ਐਵੇਂ ਅਫਵਾਹ ਹੀ ਉੱਡ ਗਈ ਆ।
ਹਾਂਜੀ। ਨਹੀਂ ਨਹੀਂ, ਮੈਂ ਕਰਦਾ ਫੋਨ ਜਾ ਕੇ ਨਾ ਘਰ ਤੇ ਮੁੰਡੇ ਨੂੰ ਮਿਲ ਕੇ ਨਾ ਤੇ ਗੱਲ ਕਰਦੇ ਆ, ਪਤਾ ਕਰਦੇ ਆ।
ਚਲੋ ਠੀਕ ਆ।
ਹਾਂ।
ਚਾਹ ਬਾਅਦ ਵਿੱਚ ਹੀ ਧਰਦੀ ਆ ਨਾ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ, ਦੱਸ ਅੰਦਰ ਵੜ ਕੇ ਬੈਠੇ ਆ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿਆ ਵੀ ਵੀਰ ਜੀ ਆਏ ਤੇ ਉਹਨਾਂ ਲਾਗੇ ਜਾ ਕੇ ਬਹਿ ਕੇ ਗੱਲਾਂ ਬਾਤਾਂ ਮਾਰਨ। ਉਹ ਵਿਚਾਰਾ ਏਡੀ ਦੂਰੋਂ ਆਇਆ ਵਾ ਮਿਲਣ ਤੇ ਇਹ ਅੰਦਰ ਵੜੇ ਆ। ਜਾਨੀ ਆ ਭਲਾ ਇਹਨਾਂ ਵੱਲ ਤੇ ਕਹਿਨੀ ਆ।
ਚੱਲ ਹੁਣ ਆਇਆ ਵਾ ਨਾ, ਇਹ ਆ ਵੀ ਜੋਤ ਨੇ ਨਾਲ ਹੀ ਚੱਲ ਜਾਣਾ ਵਾ। ਤੇ ਚੱਲ ਜੇ ਜੋਤ ਚੱਲ ਗਈ ਨਾ ਤੇ ਪੈਲੀ ਦੇ ਹੱਕ ਤੇ ਮੇਰਾ ਹੀ ਆ, ਮੁੜ ਕੇ ਕੌਣ ਆਉਣ ਡਿਆ ਵਾ ਇੱਥੇ? ਹੁਣ ਉਹਦੇ ਲਾਗੇ ਨਹੀਂ ਨਾ ਮੈਂ ਜਾਣਾ, ਰਮਾਨ ਨਾਲ ਇੱਥੇ ਬੈਠਾ ਰਹਿਣਾ।
ਨਾ ਤੁਸੀਂ ਇੱਥੇ ਬੈਠੇ ਆ ਤੇ ਤੁਹਾਨੂੰ ਨਹੀਂ ਪਤਾ ਕਿ ਉਹ ਪ੍ਰਾਹੁਣਾ ਆਇਆ ਤੇ ਮੈਂ ਲਾਗੇ ਜਾ ਕੇ ਬਹਿਣਾ ਆ?
ਹੂੰ ਉਹ ਯਾਰ ਬੈਠੇ ਤੇ ਹੈਗੇ ਮੰਮੀ ਡੈਡੀ, ਮੈਂ ਉੱਥੇ ਜਾ ਕੇ ਕਰਨਾ।
ਦੱਸ ਬੈਠੇ ਤੇ ਹੈਗੇ ਉਹ, ਤੁਹਾਡੇ ਵੱਲੋਂ ਬਾਰ-ਬਾਰ ਪੁੱਛਣ ਦੇ ਆ, ਮੈਨੂੰ ਪੁੱਛਣ ਦੇ ਵੀ ਵੀਰ ਜੀ ਕਿੱਥੇ ਆ।
ਉਹ ਚੱਲ ਕੋਈ ਗੱਲ ਨਹੀਂ, ਪੁੱਛਣ ਡਿਆ ਸੀ ਤੇ ਤੁਸੀਂ ਜ਼ਰੂਰ ਕਹਿਣਾ ਘਰ ਵਾ, ਤੁਸੀਂ ਕਹੋ ਕਿਤੇ ਕੰਮ ਗਿਆ ਵਾ।
ਤੁਸੀਂ ਲਾਗੇ ਜਾ ਕੇ ਬਹਿ ਜਾਓ ਹਾਂ ਦੋ ਮਿੰਟ, ਕੀ ਹੋ ਜਾਊਗਾ ਦੱਸ?
ਉਹ ਮੇਰੀ ਗੱਲ ਸੁਣ, ਉਹਨੇ ਗੱਲਾਂ ਕਰਨੀਆਂ ਪੁੱਠੀਆਂ, ਫੇਰ ਮੁੜ ਕੇ ਮੇਰੇ ਮੂੰਹ 'ਚੋਂ ਕੋਈ ਗੱਲ ਨਿਕਲ ਗਈ ਨਾ, ਫੇਰ ਤੁਸੀਂ ਮੇਰਾ ਨਾਂ ਲਾ ਦੇਣਾ ਸਾਰੇ ਟੱਬਰ ਨੇ।
ਉਹਨੇ ਪੁੱਠੀਆਂ ਗੱਲਾਂ ਕਾਹਦੇ ਵਾਸਤੇ ਕਰਨੀਆਂ? ਮੰਮੀ ਹੁਣੀ ਹੈਗੇ ਆ ਨਾ ਗੱਲ ਕਰਨ ਨੂੰ, ਤੁਸੀਂ ਮਿਲ ਕੇ ਤੇ ਆਓ ਦੱਸ।
ਉਹ ਮੇਰੀ ਗੱਲ ਸੁਣ, ਕੋਈ ਨਾ ਕੋਈ ਗੱਲ ਨਿਕਲ ਜਾਂਦੀ ਹੁੰਦੀ ਆ ਮੂੰਹ 'ਚੋਂ ਜਦੋਂ ਗੁੱਸੇ 'ਚ ਹੋਏ ਬੰਦਾ।
ਉਹ ਨਹੀਂ ਨਿਕਲਦੀ ਕੋਈ ਗੱਲ ਵੀ।
ਤੇ ਮੈਂ ਨਾ ਮਿਲੂੰਗਾ ਤੇ ਉਹਨੇ ਹਾਰ ਪਾਉਣਾ ਮੈਨੂੰ, ਐਵੇਂ ਉਹ ਗੱਲ ਫੇਰ ਮੈਂ ਨੀ ਗਾ ਜਾਣਾ ਉੱਥੇ। ਤੇ ਨਾਲੇ ਜੋਤ ਬਾਰੇ ਕਿਹਾ ਵਾ ਉਹਨੂੰ ਵੀ ਦੋ ਚਾਰ ਦਿਨ ਲੈ ਜਾ ਨਾਲ ਉਹਨੂੰ, ਇੱਥੇ ਐਵੇਂ ਰੋਂਦੀ ਰਹਿੰਦੀ ਆ ਉਹ।
ਬਸ ਕੋਈ ਗੱਲ ਕਰੀ ਜਾਂਦੇ ਆ। ਹਾਲੇ ਨਹੀਂ ਕੋਈ ਵੀ ਗੱਲਬਾਤ ਹੋਈ ਨਾਲ ਜਾਣ ਵੱਲੋਂ, ਜੇ ਹੋਊਗੀ ਤੇ ਫਿਰ ਵੇਖੀ ਜਾਊਗੀ। ਪਹਿਲਾਂ ਉਹਨੂੰ ਮਿਲੋ ਤੇ ਸਹੀ ਜਾ ਕੇ, ਐਡੀ ਦੂਰੋਂ ਵਿਚਾਰਾ ਚੇਚਾ ਇੱਥੇ ਆਇਆ ਵਾ, ਤੁਸੀਂ ਅੰਦਰ ਵੜ ਵੜ ਬਹਿੰਦੇ ਆ।
ਉਹ ਮਿਲ ਨਹੀਂ ਡਿਆ ਵਾ, ਸਾਰਾ ਟੱਬਰ ਮਿਲਣ ਤੇ ਲਿਆ ਉਹਨੂੰ, ਹੋਰ ਕਿੰਨੇ ਕੁ ਜਾਣੇ ਮਿਲਣਾ ਉਹਨੂੰ? ਉਹ ਯਾਰ ਸਾਰਾ ਟੱਬਰ ਮਿਲਣ ਤੇ ਡਿਆ ਵਾ ਉਹਨੂੰ, ਐਵੇਂ ਬਾਰ-ਬਾਰ ਉਹ ਗੱਲਾਂ ਨਹੀਂ ਕਰੀ ਜਾਈਦੀਆਂ ਹੁੰਦੀਆਂ।
ਤੇ ਤੁਸੀਂ ਜਾ ਕੇ ਮਿਲ ਲੋਗੇ, ਹਾਲ ਚਾਲ ਪੁੱਛ ਲੋਗੇ ਤੇ ਕੀ ਹੋ ਜਾਊਗਾ ਭਲਾ?
ਮੈਂ ਨੀ ਗਾ ਉਹਦੇ ਲਾਗੇ ਜਾਣਾ, ਠੀਕ ਆ ਨਾ, ਸਿੱਧੀ ਜਿਹੜੀ ਗੱਲ ਵਾ। ਮੈਂ ਜਾਣਾ ਹੁੰਦਾ ਤੇ ਆਪੇ ਚੱਲ ਜਾਣਾ।
ਹੱਦ ਹੀ ਹੋਈ ਹੈ ਤੁਹਾਡੇ ਵਾਲੀ, ਮੈਂ ਨਹੀਂ ਕਿਤੇ। ਗੱਲਾਂ ਬਾਤਾਂ ਹੁਣ ਸਾਰੇ ਘਰਾਂ 'ਚ ਹੁੰਦੀਆਂ, ਕਿਹਦੇ ਘਰ ਨਹੀਂ ਹੁੰਦੀਆਂ? ਇਹ ਥੋੜਾ ਵੀ ਜਾ ਕੇ ਮਿਲਣਾ ਹੀ ਨਹੀਂ ਹੁੰਦਾ ਕੋਈ ਆ ਗਿਆ ਹੋਵੇ ਤੇ। ਐਦਾਂ ਅਗਲਾ ਮਨ ਦੇ ਵਿੱਚ ਕੀ ਸੋਚੂਗਾ?
ਜੇ ਮੈਂ ਚੱਲ ਗਿਆ ਨਾ ਉੱਥੇ ਤੇ ਉੱਥੇ ਖਲਾਰਾ ਪੈ ਜਾਣਾ ਹੀ ਆ, ਫੇਰ ਨਾ ਮੈਨੂੰ ਆਖੀ।
ਲੈ, ਖਲਾਰਾ ਪੈ ਜਾਣਾ ਦੱਸ, ਹੱਦ ਹੀ ਕਰੀ ਜਾਂਦੇ ਆ।
ਮੰਮੀ ਡੈਡੀ ਨੇ ਕਿਹਾ ਵਾ ਵੀ ਉਹਨੂੰ ਸੱਦ ਕੇ ਲਿਆ।
ਮੰਮੀ ਡੈਡੀ ਤੇ ਲਾਗੇ ਬੈਠੇ ਨੇ, ਉਹ ਵਿਚਾਰੇ ਕੀ ਕਹਿਣ?
ਐਵੇਂ ਹੀ। ਉਹ ਜੇ ਉਹਨਾਂ ਸੱਦਣਾ ਹੁੰਦਾ ਮੈਨੂੰ ਸੱਦ ਲੈਣਾ ਸੀ। ਤੂੰ ਚੁੱਪ ਕਰਕੇ ਕੰਮ ਕਰ ਆਪਣਾ ਜਾ ਕੇ।
ਚਲੋ ਕਰੋ ਫਿਰ ਮਰਜ਼ੀ ਆਪਣੀ, ਮੰਨਣੀ ਤਾਂ ਹੁੰਦੀ ਨਹੀਂ।
ਹੋਰ ਹੀ ਆ ਗਈ ਮੈਨੂੰ ਮੱਤਾਂ ਦੇਣ। ਮੈਂ ਕਹਿਣ ਡਿਆ ਖਲਾਸੀ ਹੋ ਜੇ ਇੱਥੋਂ ਚੱਲ ਜੇ, ਤੇ ਹੋਰ ਮਿਲਣ ਦੀਆਂ ਗੱਲਾਂ ਕਰਨ ਲਈ ਕਿੱਡੇ ਉਹਨੇ ਹਾਰ ਲਿਆਂਦੇ ਮੇਰੇ ਹੱਥ।
ਵੀਰ ਜੀ, ਤੁਸੀਂ ਇੱਥੇ ਆਉਣ ਦੀ ਖੇਚਲ ਕਿਉਂ ਕੀਤੀ? ਮੈਂ ਤੇ ਤੁਹਾਡੇ ਵੱਲ ਆਉਣ ਹੀ ਲੱਗੀ ਹਾਂ।
ਜੋਤ, ਮੈਂ ਵੀ ਨਾ ਤੇਰੇ ਵੱਲ ਕੰਮ ਹੀ ਆਇਆ ਵਾਂ।
ਹਾਂਜੀ ਵੀਰ ਜੀ, ਦੱਸੋ।
ਤੇਰਾ ਜਿੰਨਾ ਮਰਜ਼ੀ ਦਿਲ ਕਰੇ ਨਾ, ਤੂੰ ਇਹ ਗੱਲ ਨਹੀਂ ਕਹਿਣੀ ਮੈਂ ਪਿੰਡ ਜਾਣਾ ਵਾ।
ਕਿਉਂ ਵੀਰ ਜੀ?
ਨਹੀਂ, ਮੈਨੂੰ ਲੱਗਦਾ ਵਾ ਮਾਸੀ ਮਾਸੜ ਹੋਣੀ ਨਾ ਇਹ ਚਾਹੁੰਦੇ ਆ ਕਿ ਤੂੰ ਚੱਲ ਜਾਏ ਇੱਥੋਂ।
ਲੈ ਦੱਸ ਵੀਰ ਜੀ, ਉਹਨਾਂ ਨੇ ਕਿਉਂ ਜਾਣਾ ਵਾ? ਉਹਨਾਂ ਦਾ ਵੀ ਤੇ ਘਰ ਵਸਣ ਡਿਆ ਵਾ।
ਪਤਾ ਵਾ ਵੀ ਉਹਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ?
ਵੀਰ ਜੀ, ਪਤੇ ਨੂੰ ਮਗਰ ਕੀ ਰਹਿ ਗਿਆ ਵਾ? ਪਿੰਡੋਂ ਆ ਕੇ ਲੋਕੀ ਦੱਸਣ ਡਏ ਨੇ, ਫੋਟੋਆਂ ਆ ਗਈਆਂ ਵਾ, ਹੋਰ ਕੀ ਰਹਿ ਗਿਆ ਮਗਰ?
ਫੋਟੋਆਂ ਵੇਖੀਆਂ ਤੂੰ?
ਵੀਰ ਜੀ, ਫੋਨ 'ਚ ਤੇ ਵੇਖਿਆ ਹੀ ਆ।
ਕਿਹਦੇ ਫੋਨ 'ਚ ਵੇਖੀਆਂ?
ਲਵਲੀ ਵੀਰ ਜੀ ਨੇ ਵਿਖਾਈਆਂ।
ਜਿਹਨੇ ਫੋਟੋਆਂ ਵਿਖਾਉਣੀਆਂ ਉਹ ਤੇ ਮੇਰੇ ਕੋਲ ਨਹੀਂ ਆਇਆ, ਕਿ ਪਤਾ ਨਹੀਂ ਕੀ ਪੁੱਛ ਲੈਣਾ ਮੈਂ।
ਵੀਰ ਜੀ, ਤੁਹਾਨੂੰ ਮਿਲੇ ਨਹੀਂ ਹੈਗੇ?
ਨਹੀਂ ਮਿਲਿਆ ਮੈਨੂੰ।
ਮੇਰੀ ਗੱਲ ਸੁਣ ਲਾ, ਤੂੰ ਜਿਵੇਂ ਵੀ ਮਰਜ਼ੀ ਹੋਵੇ, ਠੀਕ ਹੈ ਨਾ, ਇਹ ਘਰ ਚੋਂ ਪੈਰ ਨਹੀਂ ਪੁੱਟਣਾ,
ਠੀਕ ਹੈ ਵੀਰ ਜੀ।
ਠੀਕ ਹੈ ਨਾ? ਮੈਂ ਪੂਰੀ ਕਾਰਵਾਈ ਕਰਕੇ, ਮੇਰੇ ਕੋਲ ਛੁੱਟੀ ਹੈਗੀ ਪੰਜ ਛੇ ਮਹੀਨੇ, ਮੈਂ ਪਤਾ ਕਰਕੇ ਵੀ ਕਿਹੜੀ ਗੱਲ ਹੋਈ ਆ, ਉਹਨੇ ਵਿਆਹ ਕਰਾਇਆ ਨਹੀਂ ਕਰਾਇਆ, ਫੇਰ ਠੀਕ ਹੈ ਮੈਂ ਦੱਸੂਗਾ ਤੈਨੂੰ। ਤੇਰਾ ਦਿਲ ਵੀ ਕਰੇ ਨਾ, ਤੂੰ ਨਾਂ ਨਹੀਂ ਲੈਣਾ ਉੱਥੇ ਜਾਣ ਦਾ, ਠੀਕ ਆ? ਤੂੰ ਮੈਨੂੰ ਫੋਨ ਕਰ ਦੇਣਾ, ਮੈਂ ਆਪੇ ਆ ਕੇ ਮਿਲ ਜੂੰਗਾ ਕਰੂੰਗਾ ਤੈਨੂੰ, ਠੀਕ ਹੈ ਨਾ?
ਠੀਕ ਹੈ ਵੀਰ ਜੀ। ਹਾਂਜੀ।
ਤੇ ਮੈਂ ਪੂਰੀ ਕਾਰਵਾਈ ਕਰਦਾ ਵਾਂ, ਮੁੰਡਿਆਂ ਨੂੰ ਫੋਨ ਕਰਦਾ ਉੱਥੇ ਵੀ ਕੀ ਹੋਇਆ ਉੱਥੇ ਕੀ ਨਹੀਂ ਹੋਇਆ, ਮੁੰਡੇ ਹੈਗੇ ਮੇਰੇ ਵਾਕਬ, ਤੂੰ ਟੈਨਸ਼ਨ ਨਾ ਲੈ, ਠੀਕ ਆ? ਮੈਂ ਪਤਾ ਕਰਕੇ ਨਾ ਫਿਰ ਤੈਨੂੰ ਫੋਨ ਕਰੂੰਗਾ।
ਕੋਈ ਨਹੀਂ ਵੀਰ ਜੀ, ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਮੈਂ ਤੇ ਉਦਾਂ ਹੀ ਕਰਨਾ ਜਿੱਦਾਂ ਤੁਸੀਂ ਕਹਿਣਾ ਵਾ ਮੈਨੂੰ। ਅੱਗੇ ਇਹੀ ਵੀ ਆਸਰਾ ਨਹੀਂ ਹੈਗਾ, ਹੁਣ ਤੁਸੀਂ ਆ ਗਏ ਜੇ, ਤੁਸੀਂ ਜਦੋਂ ਜੀ ਕਰੂਗਾ ਤੇ ਮੈਂ ਤੁਹਾਨੂੰ ਦੱਸ ਦਿਆ ਕਰੂੰਗੀ, ਤੁਸੀਂ ਆ ਜਾਇਆ ਕਰਨਾ ਵਾ।
ਕੋਈ ਗੱਲ ਨਹੀਂ, ਤੂੰ ਕੰਮ ਕਾਰ ਕਰਿਆ ਕਰ ਤੇ ਰੋਟੀ ਪਾਣੀ ਖਾਇਆ ਕਰ, ਠੀਕ ਆ? ਤੇ ਮੈਂ ਪਤਾ ਕਰਕੇ ਨਾ ਤੈਨੂੰ ਫੋਨ ਕਰੂੰਗਾ ਸ਼ਾਮ ਨੂੰ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਤੁਸੀਂ ਰਹਿਣਾ ਨਹੀਂ ਰਾਤ ਮੇਰੇ ਕੋਲ?
ਨਹੀਂ ਨਹੀਂ, ਮੈਂ ਜਾਣਾ, ਤੈਨੂੰ ਦੱਸਿਆ ਨਾ ਕੰਮ ਆ ਮੈਨੂੰ।
ਠੀਕ ਹੈ ਵੀਰ ਜੀ।
ਸ਼ਾਮ ਨੂੰ ਮੈਂ ਜਾਣਾ ਮੁੰਡਿਆਂ ਨਾਲ ਤੇ ਕੰਮ ਹੈ ਇੱਕ ਦੋ, ਤੇ ਮੈਂ ਕੰਮ ਕਰਕੇ ਨਾ ਫਿਰ ਉਹ ਕਰਦਾ ਵੀ ਪਤਾ ਕੀ ਬਣਿਆ।
ਠੀਕ। ਠੀਕ ਹੈ ਵੀਰ ਜੀ। ਵੀਰ ਜੀ ਸੱਚ, ਉੱਥੇ ਮੰਮੀ ਜੀ ਹੁਣੀ ਜਿੱਦਾਂ ਗਏ ਨੇ ਤੇ ਡੈਡੀ ਜੀ ਹੁਣਾਂ ਨੂੰ ਕੰਮ ਮਿਲ ਗਿਆ?
ਕੰਮ ਵਧੀਆ, ਡੈਡੀ ਵੀ ਜਾਂਦੇ ਕੰਮ ਤੇ, ਮੈਂ ਵੀ ਜਾਂਦਾ ਵਾਂ।
ਤੁਹਾਡਾ ਜੀ ਲੱਗ ਗਿਆ ਸੀ ਉੱਥੇ ਜਾ ਕੇ?
ਨਵਾਂ ਨਵਾਂ ਹੁੰਦਾ ਤੈਨੂੰ ਪਤਾ, ਦਸ ਕੁ ਦਿਨ ਹੋਇਆ ਸੀ, ਬਾਅਦ ਚੋਂ ਠੀਕ ਆ।
ਚਲੋ ਕੋਈ ਨਹੀਂ, ਮੰਮੀ ਹੁਣੀ ਵੀ ਆ ਜਾਂਦੇ ਨਾ ਤੇ ਹੋਰ ਵਧੀਆ ਹੋ ਜਾਣਾ ਸੀ। ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਪਤਾ ਕਰਕੇ ਮੈਨੂੰ ਦੱਸ ਦਿਓ। ਤੇ ਬਾਕੀ ਰਹੀ ਗੱਲ ਮੰਮੀ ਹੁਣਾਂ ਦੀ, ਉਹਨਾਂ ਨੂੰ ਹੀ ਨਾ ਹੀ ਅਜੇ ਕੋਈ ਗੱਲ ਦੱਸੀਏ ਤੇ ਚੰਗਾ ਵਾ, ਕਹਿ ਦਾਂਗੇ ਵੀ ਸਾਰਾ ਕੁਝ ਠੀਕ ਠਾਕ ਆ, ਤੇ ਨਿੱਕੀ ਨਿੱਕੀ ਗੱਲ ਦੱਸਦੇ ਰਹੇ ਫਿਰ ਫਿਕਰ 'ਚ ਆ ਜਾਣਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਹਜੇ ਨਾ ਹੀ ਦੱਸੀ ਤੂੰ, ਠੀਕ ਆ?
ਠੀਕ ਹੈ ਵੀਰ ਜੀ।
ਤੂੰ ਆਪਣਾ ਖਿਆਲ ਰੱਖੀ, ਠੀਕ ਆ? ਹੁਣ ਮੈਂ ਚੱਲਦਾ ਵਾਂ, ਠੀਕ ਆ?
ਠੀਕ ਠੀਕ ਹੈ ਵੀਰ ਜੀ। ਹਾਂਜੀ।
ਮੈਂ ਤਾਂ ਕਹਿੰਦਾ ਦਲਜੀਤ ਰਹਿੰਦਾ।
ਨਹੀਂ, ਚੱਲੀਏ ਮਾਸਟਰ ਜੀ ਹੁਣ, ਕੰਮ ਹੀ ਮੈਨੂੰ ਇੱਕ ਦੋ ਉਹ ਮੈਂ ਨਿਪਟਾ ਲਾਂ, ਠੀਕ ਆ?
ਅੱਛਾ।
ਚੰਗਾ ਮਾਸੀ,
ਚੰਗਾ ਪੁੱਤ, ਆਵੀਂ ਫੇਰ। ਚੰਗਾ।
ਚੰਗਾ।
ਕੋਈ ਗੱਲ ਨਹੀਂ, ਆਉਂਗਾ ਮੈਂ। ਚੰਗਾ ਜੋਤ,
ਠੀਕ ਹੈ ਵੀਰ ਜੀ।
ਆਪਣਾ ਰੱਖ।
ਨਹੀਂ ਵੀਰ ਜੀ, ਰਹਿਣ ਦਿਓ ਤੁਸੀਂ।
ਨਹੀਂ ਨਹੀਂ, ਰੱਖ ਲਾ ਰੱਖ ਲਾ। ਚੰਗਾ ਜੀ, ਚੰਗਾ।
ਚੰਗਾ ਭਾਜੀ। ਆ ਮੈਨੂੰ ਤੇ ਹੁਣ ਪਤਾ ਲੱਗਾ ਆ ਵੀਰ ਜੀ ਹੁਣਾਂ ਤੋਂ ਵੀ ਮੰਮੀ ਹੁਣੀ ਮੇਰੇ ਬਾਰੇ ਕੀ ਸੋਚਦੇ ਆ। ਇਹਨਾਂ ਦਾ ਇਰਾਦਾ ਹੋਣਾ ਆ ਨਾ ਵੀ ਉਹਨੇ ਤੇ ਹੁਣ ਵਿਆਹ ਕਰਾ ਲਿਆ ਵਾ ਜਾ ਕੇ ਉੱਧਰ, ਤੇ ਇਹਨੂੰ ਵੀ ਘਰੋਂ ਕੱਢ ਦਿੰਨੇ ਆ। ਜੇ ਵੀਰ ਜੀ ਨੂੰ ਕੋਈ ਗੱਲ ਪਤਾ ਲੱਗੀ ਆ ਤੇ ਫੇਰ ਹੀ ਉਹਨਾਂ ਨੇ ਕਿਹਾ ਵਾ। ਪਰ ਮੰਮੀ ਪਤਾ ਨਹੀਂ ਇਦਾਂ ਕਿਉਂ ਸੋਚਦੇ ਆ, ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ ਰਹਿੰਦਾ ਆ।
ਉਹ ਮਾਤਾ ਚੱਲ ਗਿਆ ਵਾ ਉਹ?
ਵੀ ਉਹਨੇ ਤੇ ਜਾਣਾ ਸੀਗਾ, ਤੂੰ ਅੰਦਰ ਵੜ ਕੇ ਬੈਠਾ ਵਾ, ਤੂੰ ਬਾਹਰ ਨਿਕਲ ਕੇ ਉਹਨੂੰ ਮਿਲ ਹੀ ਲੈਂਦਾ।
ਹੂੰ ਉਹ ਮੈਂ ਕੀ ਕਹਿਣਾ ਸੀ ਉਹਨੂੰ, ਐਵੇਂ ਕੋਈ ਪੁੱਠੀ ਸਿੱਧੀ ਗੱਲ ਕਰ ਦਿੰਦਾ ਤੇ ਮੁੜ ਕੇ ਫਿਰ ਮੇਰੇ ਮੂੰਹ ਸੁਣਦਾ।
ਵੀ ਏਦਾਂ ਹੀ ਤਾਂ ਸ਼ੱਕ ਹੋਣਾ ਸੀਗਾ। ਹੁਣ ਮੈਂ ਕਿੰਨੇ ਪਰਦੇ ਪਾਏ ਉਹਦੇ ਸਾਹਮਣੇ ਵੀ ਉਹ ਠੀਕ ਨਹੀਂ ਏਦਾਂ।
ਤੇ ਤੁਸੀਂ ਕਹਿ ਦਿੰਦੇ ਵੀ ਹੈ ਨਹੀਂ ਇੱਥੇ।
ਤੇ ਉਹਦੀ ਭੈਣ ਨੂੰ ਤਾਂ ਪਤਾ ਸੀ ਨਾ ਵੀ ਘਰੇ ਹੀ ਆ, ਮੈਂ ਕਿੱਦਾਂ ਕਹਿ ਦਿੰਦੀ ਵੀ ਘਰ ਹੈ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਚੱਲ ਗਿਆ ਹੋਣਾ ਹੁਣ, ਐਵੇਂ ਨਾ ਮੇਰੇ ਦੁਆਲੇ ਹੋਈ ਜਾਓ। ਤੇ ਲੈ ਗਿਆ ਵਾ ਉਹਨੂੰ?
ਚੱਲ ਤੇ ਗਿਆ ਤੇ ਏਦਾਂ ਨਹੀਂ ਕਰੀਦਾ ਹੁੰਦਾ। ਵੇ ਲੈ ਕਿੱਥੇ ਗਿਆ ਵਾ? ਮੈਂ ਤਾਂ ਬਥੇਰੇ ਪਾਪੜ ਵੇਲੇ ਸੀਗੇ ਵੀ ਨਾਲ ਲੈ ਜਾਊਗਾ, ਪਰ ਕੋਈ ਨਹੀਂ ਮਾਸੀ ਜੀ, ਮੈਨੂੰ ਦੋ ਚਾਰ ਦਿਨ ਕੰਮ ਆ, ਮੈਂ ਆਪਣੇ ਕੰਮ ਨਿਪਟਾ ਲਾਂ ਤੇ ਫੇਰ ਆਣ ਕੇ ਲੈ ਜਾਊਂਗਾ।
ਹਾਂ,
ਮੈਨੂੰ ਲੱਗਦਾ ਉਹਨੇ ਨਹੀਂ ਉਹ ਖੜਨਾ ਉਹਨੂੰ।
ਤੇ ਹੁਣ ਫਿਰ ਕੀ ਕਰੀਏ? ਤੁਸੀਂ ਘੱਲ ਦੇਣਾ ਸੀ ਨਾ ਨਾਲ ਹੀ ਧੱਕੇ ਨਾਲ ਵੀ ਲੈ ਜਾ ਦੋ ਚਾਰ ਦਿਨ ਇਹਨੂੰ।
ਹਾਏ ਹਾਏ ਵੇ, ਤੇਰੇ ਪਿਓ ਨੇ ਤਾਂ ਸਗੋਂ ਮੈਨੂੰ ਵੀ ਗੱਲਾਂ ਕੀਤੀਆਂ। ਮੈਂ ਤਾਂ ਉਹਦੇ ਹੁੰਦਿਆਂ ਹੀ ਕਿਹਾ ਵੀ ਉਹ ਬੈਗ 'ਚ ਸਮਾਨ ਪਾ ਕੇ ਬੈਠੀ ਆ ਤੇ ਲੈ ਜਾ, ਇੱਥੇ ਸਾਰਾ ਦਿਨ ਰੋਂਦੀ ਰਹਿੰਦੀ ਆ।
ਹੂੰ
ਇਹ ਕੋਈ ਨਹੀਂ ਮਾਸੀ ਜੀ, ਦੋ ਕੁ ਦਿਨ ਕੰਮ ਕਰਕੇ ਨਾ ਤੇ ਲੈ ਜਾਊਂਗਾ। ਪਿਓ ਤੇਰੇ ਨੇ ਤੇ ਇੰਨੀ ਵੀ ਗੱਲ ਕਹੀ ਸੀ ਵੀ ਇੱਥੇ ਰਹਿ ਲਾ ਉਹਨੇ ਦਿਨ।
ਲੈ ਦੱਸ, ਹੈ ਗੱਲ ਕਰਨ ਵਾਲੀ? ਇੱਥੇ ਤੇ ਆਪਣੀ ਨੀ ਰੋਟੀ ਪਾਣੀ ਪੂਰੀ ਹੋਣ ਡਈ,
ਆਹੋ, ਇਹਦੀਆਂ ਵੀ ਗੱਲਾਂ ਨਿਆਰੀਆਂ ਹੀ ਆ, ਹੋਰ ਮੇਲਾ ਲਾ ਕੇ ਬਹਿ ਜਾਊਗਾ।
ਤੇ ਇਹਨੂੰ ਫਿਰ ਆਪ ਹੀ ਕੱਢ ਦਈਏ ਘਰੋਂ।
ਵੇਖ ਲੋ ਜਾ, ਹੁਣ ਉਹਦਾ ਭਰਾ ਆਇਆ ਵਾ, ਯਕਦਮ ਏਦਾਂ ਕਿੱਦਾਂ ਕਰਾਂਗੇ? ਤੂੰ ਆਪ ਸਿਆਣਾ ਵਾ।
ਉਹ ਜਾਓਗਾ, ਤੁਹਾਨੂੰ ਕੋਈ ਇੱਕ ਕੰਮ ਕਿਹਾ ਸੀ ਉਹ ਵੀ ਨਹੀਂ ਹੋਇਆ।
ਵੇ ਕੰਮ ਕਿਸ ਤਰੀਕੇ ਨਾਲ ਹੁੰਦਾ ਵਾ, ਯਕਦਮ ਕਿੱਦਾਂ ਮੈਂ ਇਹ ਕੰਮ ਕਰਦਾ? ਮੂੰਹ ਨਾਲ ਹੀ ਕਹਿਣਾ ਸੀ ਉਹਨੂੰ ਵੀ ਲੈ ਜਾ। ਜਦੋਂ ਉਹਨੇ ਕਹਿਤਾ ਮੈਨੂੰ ਕੰਮ ਆ ਤਾਂ ਕੀ ਆਂਦੀ ਬਦੋ ਬਦੀ ਤੋਰ ਦਿੰਦੀ ਨਾਲ ਉਹਦੇ।
ਮੇਰੀ ਗੱਲ ਸੁਣੋ, ਜੇ ਤੇ ਇੱਥੇ ਰਹਿ ਗਈ ਨਾ ਤੇ ਉਹਨੇ ਕੋਈ ਨਾ ਕੋਈ ਇੱਥੋਂ ਲੈ ਕੇ ਜਾਣਾ ਵਾ, ਏਦਾਂ ਨਹੀਂ ਜਾਂਦੀ ਉਹ।
ਉਹ ਨਹੀਂ ਰਹਿੰਦੀ, ਅਜੇ ਤਾਂ ਇਹਨੂੰ ਦੋ ਚਾਰ ਦਿਨ ਹੋ ਗਏ ਆ, ਅਜੇ ਰਹਿਣਾ ਹੀ ਆ ਉਹਨੇ।
ਚੱਲ ਵੇਖ ਲੈਨੇ ਆ, ਕੀ ਪਤਾ ਪਰਸੋਂ ਆਈ ਜਾਏ ਲੈਣ ਇਹਨੂੰ।
ਤੂੰ ਉਹਦੇ ਹੁੰਦਿਆਂ ਖਾਪਨ ਖੱਤਿਆ ਨਾ ਪਾਇਆ ਕਰ, ਉਹ ਆਪਣੇ ਅੰਦਰ ਹੀ ਆ। ਜੇ ਸੁਣ ਲੂਗੀ ਨਾ ਤੇ ਭਰਾ ਨੂੰ ਦੱਸ ਦੇਣਾ ਵਾ ਵੀ ਮੈਨੂੰ ਲੈ ਕੇ ਨਾ ਜਾਵੇਂ, ਘਰ ਵਿੱਚ ਆ ਮੀਟਿੰਗਾਂ ਹੋਣ ਡਈਆਂ ਈ ਓ।
ਕੋਈ ਗੱਲ ਨਹੀਂ, ਸੁਣਦੀ ਆ ਤੇ ਸੁਣ ਲੈ, ਅੱਗੇ ਬਥੇਰਾ ਕੁ ਹੋ ਗਿਆ।
ਆਹੋ, ਇੰਨੇ ਪਾਪੜ ਵੇਲੇ ਆ, ਸਾਰੇ ਕੀਤੇ ਕਰਾਏ ਦੇ ਉੱਤੇ ਪਾਣੀ ਪਾ ਦੀ ਕਿ ਮੁੜ ਕੇ ਹੁਣ ਤੂੰ।
ਉਹ ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ, ਉਹਨੂੰ ਮੈਂ ਭਜਾਇਆ ਇੱਥੋਂ, ਮੈਂ ਮੇਰੇ ਕੋ ਨਹੀਂ ਜਾਇਆ ਜਾਂਦਾ ਉਹਦੇ ਲਾਗੇ।
ਪਰ ਤੈਨੂੰ ਜਾਣਾ ਚਾਹੀਦਾ ਸੀਗਾ, ਅਗਲਾ ਕੀ ਸੋਚੂਗਾ? ਏਦਾਂ ਨਾ ਸ਼ੱਕ ਦੀ ਸੂਈ ਸਾਰੀ ਤੇਰੇ ਤੇ ਆਉਣੀ ਓ।
ਦੱਸ ਮੇਰੇ ਤੇ ਕਾਹਦੀ ਆਉਣੀ ਹੈ? ਇੱਕ ਮੈਂ ਸਬੂਤ ਲਿਆ ਕੇ ਦਿੱਤਾ, ਇੱਕ ਥਾਂ ਥਾਂ ਤੇ ਫੋਨ ਕੀਤਾ ਮੈਂ।
ਸਬੂਤ ਤੂੰ ਲਿਆ ਕੇ ਦਿੱਤਾ ਨਾ, ਇਹਦਾ ਕਰਕੇ ਤੂੰ ਫਸਣਾ ਹੀ ਓ। ਤੂੰ ਮਿਲ ਲੈਂਦਾ, ਸਤਿ ਸ੍ਰੀ ਅਕਾਲ ਬੁਲਾਉਣ ਚ ਹਾਲ ਚਾਲ ਪੁੱਛਣ ਚ ਤੇਰੀ ਫੀਤੀ ਲੱਥ ਚੱਲੀ ਸੀ।
ਉਹ ਚੱਲ ਪਰਸੋਂ ਆਊਗਾ ਨਾ, ਮਿਲ ਲੂੰਗਾ ਉਹਨੂੰ ਮੈਂ।
ਆਹ ਮਿਲ ਲੇਗਾ ਤੇ ਹੁਣ ਉੱਚੀ ਉੱਚੀ ਰੌਲਾ ਨਾ ਪਾਇਆ ਕਰ, ਕੰਧਾਂ ਨੂੰ ਵੀ ਕੰਨ ਹੁੰਦੇ ਆ।
ਐਵੇਂ ਉਹ ਗੱਲ।
ਉਹਨੇ ਸੁਣ ਕੇ ਨਾ ਹੁਣ ਤੇ ਉਹਦਾ ਭਰਾ ਆਇਆ ਵਾ, ਸਾਰਾ ਚਿੱਠਾ ਉਹਨੂੰ ਤਾਰੂਗੀ, ਕੀਤੀ ਕਰਾਈ ਸਾਰੀ ਖੂਹ 'ਚ ਪੈ ਜਾਣੀ ਓ।
ਉਹ ਤੁਸੀਂ ਉਹਦੇ ਲਾਗੇ ਜਾ ਕੇ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਉਹਨੂੰ ਕੱਢੋ ਇੱਥੋਂ, ਠੀਕ ਆ ਨਾ? ਉਹਨੂੰ ਵੀ ਪਤਾ ਲੱਗੇ।
ਆਹੋ, ਉਹਦੇ ਲਾਗੇ ਮੈਂ ਮਿੱਠੀਆਂ ਮਾਰਾਂ ਤੇ ਤੂੰ ਏਦਾਂ ਰੌਲਾ ਪਾਇਆ ਕਰ ਆਪਣੇ ਅੰਦਰ ਉੱਚੀ ਉੱਚੀ।
ਓਏ ਉਹਨੂੰ ਪਤਾ ਤੇ ਲੱਗੇ ਵੀ ਸਾਰਾ ਟੱਬਰ ਮੇਰੇ ਵੱਲ ਵਾ।
ਮੈਨੂੰ ਵਿੱਚ ਫਸਾਇਆ ਤੂੰ, ਜੇ ਤੇਰੇ ਵੱਲ ਆਉਣੀ ਤੇ ਤੂੰ
ਤੇ ਨਾ ਕੱਢੋ ਫਿਰ ਘਰੋਂ, ਮੈਨੂੰ ਕੀ ਆ।
ਨਿਕਲ ਜੂਗੀ। ਹੁਣ ਹੌਸਲੇ ਨਾਲ ਸਾਰੇ ਕੰਮ ਹੋਣੇ ਆ, ਯਕਦਮ ਕਿੱਦਾਂ ਕਰ ਦਈਏ?
ਨਾ ਪਹਿਲਾਂ ਤੁਸੀਂ ਕਹਿੰਦੇ ਫੋਟੋਆਂ ਮੰਗਾ, ਫੋਟੋਆਂ ਮੰਗਾਤੀਆਂ, ਮੁੜ ਕੇ ਨਹੀਂ ਕੋਈ ਕੰਮ ਹੋਇਆ। ਹੁਣ ਤੁਸੀਂ ਕਿਹਾ ਤਾਂ ਭਰਾ ਆਊਗਾ ਉਹਦੇ ਨਾਲ ਘੱਲ ਦਾਂਗੇ, ਤਾਂ ਵੀ ਕੋਈ ਕੰਮ ਨਹੀਂ ਹੋਇਆ।
ਵੇ ਮੈਂ ਤਾਂ ਬਥੇਰਾ ਕਿਹਾ ਸੀ ਉਹਦੇ ਭਰਾ ਨੂੰ, ਨਹੀਂ ਮੰਨਿਆ, ਹੁਣ ਕੀ ਕਰਦੀ? ਪਿਓ ਤੇਰਾ ਤਾਂ ਲਾਗੇ ਚੜ ਕੇ ਬੈਠਾ ਸੀਗਾ, ਜੇ ਉਹਦੇ ਲਾਗੇ ਗੱਲ ਕੀਤੀ ਤਾਂ ਉਹ ਮੇਰੇ ਦਿਵਾਲੇ ਹੋ ਗਿਆ, ਜੇ ਤੇਰੇ ਵੱਲ ਆਈ ਆ ਤਾਂ ਤੂੰ ਡੈ ਪਿਆ ਸਿਰ ਦੇ ਵਾਲਾਂ ਨੂੰ। ਆਪਣੇ ਕੰਮ ਆਪੇ ਕਰੋ, ਮੇਰੇ ਕੋ ਨਹੀਂ ਹੁੰਦੇ।
ਉਹ ਮੈਂ ਤੇ ਖੁਸ਼ ਬੜਾ ਸੀ, ਮੈਂ ਚੱਲ ਗਈ ਹੋਣੀ ਆ।
ਆਹੋ, ਤੂੰ ਤਾਂ ਖੁਸ਼ ਹੀ ਆ।
ਸਾਰਾ ਭਾਂਡਾ ਨਾ ਫੇਰ ਫੁੱਟ ਗਿਆ ਵਾ। ਜਿਹੜੀ ਸਕੀਮ 'ਚ ਮੈਂ ਬੈਠਾ ਸੀ ਉਹ ਕਾਮਯਾਬ ਹੋਈ ਨਹੀਂ। ਮਾਤਾ ਸਾਡੀ ਵੀ ਨਾ ਗੱਲਾਂ ਜੋਗੀ ਆ, ਮੈਂ ਲਾ ਲਿਆ ਹਿਸਾਬ। ਚੱਲ ਕੀ ਪਤਾ ਕਿਤੇ ਪਰਸੋਂ ਆਣ ਕੇ ਲੈ ਹੀ ਜਾਏ ਇਹਨੂੰ, ਇੱਕ ਵਾਰੀ ਇੱਥੋਂ ਚੱਲ ਜੇ ਨਾ ਫੇਰ ਕੰਮ ਸਿਰੇ ਚੜਨਾ।
ਰੁਪਿੰਦਰ, ਆਵਾਜ਼ ਤੈਨੂੰ ਤਾਂ ਮਾਰੀ ਸੀ ਮੈਂ ਵੀ ਚੱਲ ਵੇਖ ਜੋਤ ਦਾ ਭਰਾ ਆਇਆ ਸੀਗਾ, ਗੱਲਾਂ ਬਾਤਾਂ ਕੀਤੀਆਂ ਉਹਨੇ ਵੀ ਤਾਂ ਮਨ ਉਹਦਾ ਵੀ ਹੋਰ ਹੋਇਆ ਹੁਣ
ਹਾਂਜੀ ਅੰਮੀ ਜੀ। ਹਾਂਜੀ। ਨਹੀਂ ਨਹੀਂ ਅੰਮੀ ਜੀ, ਬੜਾ ਫਰਕ ਪੈ ਜਾਂਦਾ ਵਾ ਕਿ ਜਾਂ ਆਪਣਾ ਖੂਨ ਆਪਣਾ ਹੀ ਹੁੰਦਾ ਆ।
ਹਨਾ। ਤੇ ਮੈਂ ਤੇ ਕਿਹਾ ਸੀ ਹੋਰ ਚੱਲ ਉਹਨੂੰ ਵੀ ਦੁੱਖ, ਭਰਾ ਵਾ ਤਾਂ ਹੀ ਭੱਜਾ ਆਇਆ ਵਾ, ਭੈਣ ਭਰਾਵਾਂ ਦਾ ਦੁੱਖ ਬੜਾ ਹੁੰਦਾ ਵਾ।
ਨਾ। ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਵਧੀਆ ਮਿਲ ਗਿਆ ਆ ਕੇ।
ਆਹ ਤੇ ਮੈਂ ਤੇ ਕਿਹਾ ਸੀ ਵੀ ਚੱਲ ਚਾਰ ਦਿਨ ਲੈ ਜਾ, ਘੁੰਮ ਫਿਰ ਆਊਗੀ।
ਹਾਂਜੀ।
ਆਂਦਾ ਸੀ ਮੈਨੂੰ ਕੰਮ ਆ। ਮੈਂ ਕਿਹਾ ਚੱਲ ਪੁੱਤ ਤੇਰੀ ਮਰਜ਼ੀ, ਜੇ ਕੰਮ ਆ ਤੇ ਚੱਲ ਆਪਣੇ ਘਰ ਬੈਠੀ ਆ, ਕੋਈ ਗੱਲ ਨਹੀਂ।
ਆਹੋ ਮੰਮੀ ਜੀ, ਹੈ ਤਾਂ ਸਹੀ, ਮੈਂ ਵੀ ਆਨੀ ਸੀ ਵੀ ਚੱਲ ਜਾ ਕੇ ਰਹਿ ਆਉਂਦੀ ਦੋ ਚਾਰ ਦਿਨ, ਪਰ ਗੱਲ ਏਦਾਂ ਆ ਵੀ ਉਹਨੇ ਵੀ ਫਿਰ ਕਿਤੇ ਨਾ ਕਿਤੇ ਜਾਣਾ ਆਉਣਾ ਹੁੰਦਾ ਵਾ, ਇਹ ਇਕੱਲੀ ਫਿਰ ਕਿੱਥੇ ਰਹੂਗੀ ਉੱਥੇ ਘਰ, ਹਨਾ?
ਚੱਲ ਮੈਂ ਤੇ ਇਹ ਕਿਹਾ, ਇਹ ਨਾ ਸੋਚੇ ਵੀ ਉਹਦੀ ਸੱਸ ਨੇ ਘਲਾਈ ਨੀ ਗੀ ਨਾਲ, ਵੀ ਮੈਂ ਇਕੱਲਾ ਹਾਂ ਤੇ ਮੰਮੀ ਡੈਡੀ ਵੀ ਇੱਥੇ ਨੀ ਗੇ।
ਹਾਂਜੀ।
ਮੇਰਾ ਫਰਜ਼ ਬਣਦਾ ਸੀ, ਮੈਂ ਉਹਨੂੰ ਕਹਿ ਤਾ।
ਨਹੀਂ ਨਹੀਂ।
ਗਾੜੀ ਪੁੱਤ ਹੁਣ ਉਹਦੀ ਮਰਜ਼ੀ ਵੀ ਉਹਨੇ ਨਾਲ ਖੜਨਾ ਕਿ ਨਹੀਂ ਖੜਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਆਪਣਾ ਫਰਜ਼ ਬਣਦਾ ਸੀ ਕਹਿਣ ਦਾ, ਮੈਂ ਵੀ ਕਿਹਾ ਸੀ ਇਹਨੂੰ ਵੀ ਏਦਾਂ ਕਰਕੇ ਮੰਮੀ ਜੀ ਕਹਿਣ ਦੇ ਸੀ, ਤੇ ਕਹਿੰਦੀ ਚਲੋ ਕੋਈ ਨਹੀਂ ਵੇਖ ਲਾਂਗੇ।
ਆਹ ਅੱਛਾ।
ਤੇ ਬਾਕੀ ਚਲੋ ਨਹੀਂ ਗਈ ਤੇ ਉਹਦੀ ਮਰਜ਼ੀ ਹੈ ਨਾ, ਕਈ ਵਾਰ ਨਹੀਂ ਵੀ ਦਿਲ ਲੱਗਦਾ ਕਿਤੇ ਜਾ ਕੇ, ਆਪਣਾ ਘਰ ਵੀ ਜੀ ਆਪਣਾ ਹੀ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਉਹ ਤੇ ਗੱਲ ਠੀਕ ਵਾ ਵੀ ਅੱਜ ਆਇਆ ਸੀ ਤੇ ਥੋੜਾ ਜਿਹਾ ਇਹਦਾ ਨਾ ਅੱਗੇ ਨਾਲੋਂ ਫਰਕ ਪਿਆ ਵਾ।
ਨਾ।
ਹੁਣ ਤੂੰ ਇਦਾਂ ਕਰਿਆ ਕਰ, ਉਹਦੇ ਲਾਗੇ ਜਾਇਆ ਕਰ, ਉਹਨੂੰ ਹੌਲੀ ਨਾ ਕਿਹਾ ਵੀ ਆ ਜੋਤ ਆਪਾਂ ਦੋਵੇਂ ਭੈਣਾਂ ਭੈਣਾਂ ਕੰਮ ਕਰੀਏ।
ਹਾਂਜੀ। ਹਾਂਜੀ।
ਰਸੋਈ ਵਿੱਚ ਆਊਗੀ, ਥੋੜਾ ਬਹੁਤਾ ਤੇਰੇ ਨਾਲ ਹੱਥ ਵਟਾਊਗੀ ਤੇ ਚੱਲ ਉਧਰੋਂ ਖਿਆਲ ਭੁੱਲੂਗਾ
ਹੂੰ। ਨਹੀਂ ਨਹੀਂ, ਕੋਈ ਨਹੀਂ, ਇਹਨੂੰ ਮੈਂ ਲਾਉਂਦੀ ਆ ਥੋੜੇ ਬਹੁਤੇ ਆਰੇ ਲਾਉਂਦੀ ਆ, ਏਦਾਂ ਅੰਦਰ ਬਹਿ ਗਿਆ ਵੀ ਨਾ ਟੈਨਸ਼ਨ ਜੀ ਲੈਂਦੀ ਰਹਿੰਦੀ ਆ।
ਹਨਾ। ਉਹੀ ਤੂੰ ਸਿਆਣੀ ਆ, ਤੂੰ ਆਪਣੇ ਹਿਸਾਬ ਨਾਲ ਉਹਨੂੰ ਆਪਣੇ ਨਾਲ ਲਾ ਹੁਣ ਵੀ ਕੋਈ ਗੱਲ ਨਹੀਂ।
ਹਾਂਜੀ। ਨਹੀਂ ਕੋਈ ਗੱਲ ਨਹੀਂ ਅੰਮੀ ਜੀ, ਮੈਂ ਇਹਨੂੰ ਡਾਉਂਦੀ ਆ, ਚਲੋ ਰਲ ਮਿਲ ਕੇ ਕੰਮ ਕਰ ਲਏ ਬੰਦਾ।
ਆਹੋ ਬਸ ਬਸ, ਥੋੜਾ ਬਹੁਤਾ ਹੀ ਕਰੇ ਤੇ ਇੰਨਾ ਬੜਾ ਹੋ ਜਾਂਦਾ ਵਾ।
ਆ ਹਾਂਜੀ ਹਾਂਜੀ।
ਚੱਲ ਵੇਖ ਲਾ, ਲਵਲੀ ਖਰੇ ਅੰਦਰ ਆਵਾਜ਼ਾਂ ਡਿਆ ਈ ਓ ਮਾਰਨ ਤੈਨੂੰ।
ਆਹੋ ਚਲ ਮੈਂ ਆ ਗਈ ਸੁਣ ਕੇ, ਬੈਠੋ ਤੁਸੀਂ ਫਿਰ।
ਹਾਂ ਸੁਣ ਲਾ। ਸਕੀਮਾਂ ਤੇ ਮੈਂ ਬੜੀਆਂ ਲਾਈਆਂ ਸੀ, ਪਰ ਮੇਰੀ ਕੋਈ ਸਕੀਮ ਵੀ ਨਾ ਕਾਮਯਾਬ ਹੋਣ ਹੀ ਨਹੀਂ ਡਈ। ਮੈਂ ਸੋਚਿਆ ਸੀ ਵੀ ਸ਼ੁਕਰ ਵਾ ਇਹਦਾ ਭਰਾ ਬਾਹਰੋਂ ਆਇਆ ਵਾ, ਇਹਦੇ ਨਾਲ ਹੀ ਇਹਨੂੰ ਕੱਢੂੰਗੀ, ਪਰ ਭਰਾ ਵੀ ਇੰਨਾ ਪੱਕਾ ਪੀਠਾ ਵਾ ਨਾ, ਕਿਤੇ ਨਾਲ ਲੈ ਕੇ ਹੀ ਨਹੀਂ ਗਿਆ। ਮੈਨੂੰ ਲੱਗਦਾ ਵਾ ਉਹ ਵੀ ਇਹੋ ਹੀ ਸੋਚਦੇ ਹੋਣੇ ਆ ਵੀ ਜੇ ਇੱਕ ਵਾਰ ਨਾਲ ਲੈ ਗਏ ਨਾ, ਪਤਾ ਨਹੀਂ ਇਹਨਾਂ ਨੇ ਮੁੜ ਕੇ ਲੈਣ ਆਉਣਾ ਕਿ ਨਹੀਂ ਆਉਣਾ। ਹੁਣਾ ਤੇ ਇਦਾਂ ਹੀ ਇੱਕ ਵਾਰ ਖੜਦਾ ਸਹੀ, ਫੇਰ ਨਹੀਂ ਆਉਣਾ। ਤਾਂ ਉਹ ਅੰਦਰ ਬੈਠਾ ਹੀ ਜਿਹੜਾ ਉਹ ਮੇਰੇ ਨਾਲ ਖਿਜਣ ਡਿਆ ਵਾ। ਦੱਸ ਮੈਂ ਫਾਹ ਲਵਾਂ, ਮੈਂ ਕਿੱਧਰ ਕਿੱਧਰ ਹੋਵਾਂ? ਮੂੰਹ ਨਾਲ ਹੀ ਕਹਿਣਾ ਹੁੰਦਾ ਅਗਲੇ ਨੂੰ, ਨਹੀਂ ਉਹ ਮੰਨੇ ਤਾਂ ਹੁਣ ਮੇਰੇ ਵੱਸ ਦੀ ਗੱਲ ਨੀ ਗੀ। ਜੋਤ ਬੈਠੀ ਆ ਪੁੱਤ?
ਹਾਂਜੀ ਮੰਮੀ। ਹਾਂਜੀ।
ਵੀਰ ਚਲ ਗਿਆ ਫਿਰ? ਮੈਂ ਤੇ ਕਿਹਾ ਸੀ ਜਾ ਰਹਿੰਦਾ।
ਨਹੀਂ ਵੀਰ ਜੀ ਕਹਿੰਦੇ ਸੀ ਮੈਨੂੰ ਕੰਮ ਹੈ ਇੱਕ ਦੋ।
ਅੱਛਾ ਅੱਛਾ, ਚੱਲ ਮਿਲ ਕੇ ਤੇਰਾ ਵੀ ਮਨ ਹੋਰ ਹੋਰ ਹੋਇਆ ਕਿ ਨਹੀਂ?
ਹਾਂਜੀ। ਹਾਂਜੀ ਮੰਮੀ ਜੀ, ਆਪਣਿਆਂ ਨੂੰ ਮਿਲ ਕੇ ਤੁਹਾਨੂੰ ਪਤਾ ਹੀ ਆ ਕਿੰਨਾ ਚੰਗਾ ਲੱਗਦਾ ਵਾ। ਨਾਲੇ ਇਹ ਤੇ ਕਿੱਥੋਂ ਪਰਦੇਸਾਂ ਚੋਂ ਮੇਰੇ ਕਰਕੇ ਆਏ।
ਚੱਲ ਕੋਈ ਗੱਲ ਨਹੀਂ, ਹੁਣ ਇੱਥੇ ਹੀ ਰਹਿਣਾ ਵਾ। ਮੈਂ ਤਾਂ ਸਗੋਂ ਕਿਹਾ ਸੀਗਾ ਵੀ ਇੱਥੇ ਆ ਜਾਇਆ ਕਰ, ਕੰਮ ਧੰਦਾ ਕਰਕੇ ਆਪਣਾ ਜਿਹੜਾ ਵੀ ਤੇਰਾ ਰਹਿੰਦਾ ਵਾ, ਤੇ ਰਾਤ ਨੂੰ ਇੱਥੇ ਆ ਗਿਆ। ਕਿੱਥੇ ਉੱਥੇ ਕਿਸੇ ਦੇ ਹੱਥਾਂ ਵੱਲ ਵੇਂਹਦਾ ਰਵੇਂਗਾ? ਇੱਥੇ ਰੋਟੀ ਪੱਕੀ ਹੁੰਦੀ ਆ, ਫੁਲਕੇ ਹੀ ਦੋ ਖਾਣੇ ਆ, ਫਿਰ ਕੀ, ਇੱਥੇ ਸੁੱਤਾ ਆਰਾਮ ਦੇ ਨਾਲ।
ਹੁਣ ਮੰਮੀ ਕਿੱਡੇ ਸੱਚੇ ਹੋਣ ਡੇ ਮੇਰੇ ਲਾਗੇ ਆ ਕੇ, ਮੈਨੂੰ ਸਾਰਾ ਹੀ ਪਤਾ ਵਾ ਇਹ ਮੇਰੇ ਵੱਲੋਂ ਕੀ ਸੋਚਦੇ ਆ।
ਪੁੱਤ, ਮੈਂ ਤੇ ਦਲਜੀਤ ਨੂੰ ਇਹ ਵੀ ਗੱਲ ਕਹੀ ਸੀ ਵੀ ਚੱਲ ਜੋਤ ਨੂੰ ਨਾਲ ਲੈ ਜਾ ਦੋ ਚਾਰ ਦਿਨ, ਮਨ ਹੋਰ ਹੋਰ ਹੋ ਜਾਊਗਾ। ਤੂੰ ਰਿਸ਼ਤੇਦਾਰਾਂ ਕੋ ਜਾਣਾ ਹੀ ਆ, ਨਾਲ ਤੇਰੇ ਜਾਊਗੀ ਨਾ, ਥੋੜੀ ਖੁਸ਼ੀ ਜੀ ਮਿਲੂਗੀ ਇਹਨੂੰ ਵੀ।
ਮੰਮੀ ਜੀ, ਵੀਰ ਦੇ ਕੋਲ ਮੈਂ ਕੀ ਰਹਿਣਾ ਵਾ? ਉਹਨਾਂ ਨਾਲ ਤੇ ਕਦੀ ਕਿਸੇ ਮੁੰਡੇ ਨੇ ਚੱਲ ਜਾਣਾ ਵਾ, ਕਦੀ ਕਿਸੇ ਨੇ ਚੱਲ ਜਾਣਾ ਵਾ। ਉਹਨਾਂ ਮੇਰੇ ਲਾਗੇ ਸਾਰਾ ਦਿਨ ਥੋੜੀ ਬੱਝੇ ਰਹਿਣਾ ਵਾ। ਇੱਥੇ ਮੈਨੂੰ ਤੁਹਾਡਾ ਆਸਰਾ ਵਾ, ਰੁਪਿੰਦਰ ਦੀਦੀ ਦਾ ਆਸਰਾ ਵਾ। ਹੁਣ ਲਵਲੀ ਵੀਰ ਜੀ ਆ, ਉਹਨਾਂ ਨੂੰ ਕੋਈ ਕੰਮ ਕਹੋ ਤੇ ਉਹ ਚੱਲ ਜਾਂਦੇ ਆ। ਡੈਡ ਜੀ ਮੇਰੇ ਨਾਲ ਕਿੰਨਾ ਕਰਦੇ ਆ, ਤੇ ਉੱਥੇ ਤੇ ਮੇਰੇ ਨਾਲ ਕੰਧਾਂ ਨਾਲ ਮੱਥਾ ਮਾਰਨ ਵਾਲੀ ਗੱਲ ਹੋ ਜਾਣੀ ਹੈ।
ਚੱਲ ਪੁੱਤ, ਜ਼ਿਆਦੇ ਦਿਨ ਥੋੜਾ ਰਹਿਣਾ ਸੀ, ਦੋ ਚਾਰ ਦਿਨ ਰਹਿੰਦੀ ਹੋ ਤਾਂ ਆਪਣੇ ਘਰ ਆ ਜਾਂਦੀ ਹੋ ਮੁੜ ਕੇ।
ਕੋਈ ਨਹੀਂ ਮੰਮੀ ਜੀ, ਜਦੋਂ ਮੰਮੀ ਹੁਣੀ ਆਉਣਗੇ ਨਾ ਫਿਰ ਚੱਲ ਜੂੰਗੀ। ਵੀਰ ਜੀ ਕੋਲ ਕੀ ਰਹੂੰਗੀ ਜਾ ਕੇ, ਆਪ ਤੇ ਉਹਨਾਂ ਸਾਰਾ ਦਿਨ ਘਰੋਂ ਬਾਹਰ ਰਹਿਣਾ ਵਾ। ਨਾਲੇ ਜੇ ਮੈਂ ਉੱਥੇ ਚਲੀ ਗਈ ਨਾ, ਉਹਨਾਂ ਮੈਨੂੰ ਵੇਖ ਕੇ ਜ਼ਿਆਦਾ ਫਿਕਰ ਕਰਿਆ ਕਰਨੀ ਹੈ।
ਲੈ ਦੱਸ ਜੋਤ, ਕਿੱਦਾਂ ਦੀਆਂ ਗੱਲਾਂ ਕਰਨ ਡਈ ਪੁੱਤ, ਉਹ ਫੇਰ ਇਕੱਲਾ ਰਿਹਾ ਕਰੂਗਾ ਘਰ?
ਮੰਮੀ ਜੀ, ਵੀਰ ਜੀ ਅੱਗੇ ਵੀ ਕੰਮ ਕਰ ਹੀ ਲੈਂਦੇ ਸੀ, ਉਹਨਾਂ ਹੁਣ ਵੀ ਕਰ ਲਿਆ ਕਰਨਾ ਵਾ। ਤੇ ਨਾਲੇ ਬਾਹਰ ਵੀ ਤੇ ਇਕੱਲੇ ਹੀ ਰਹਿੰਦੇ ਆ। ਮੰਮੀ ਕੋ ਤੇ ਆਉਂਦੇ ਸਿਰਫ ਰੋਟੀ ਖਾਂਦੇ ਤੇ ਫੇਰ ਸੌਂ ਜਾਂਦੇ ਆ, ਸਾਰਾ ਦਿਨ ਵਿਚਾਰੇ ਕੰਮ ਕਰਦੇ ਰਹਿੰਦੇ ਆ।
ਚੱਲ ਪੁੱਤ, ਉਹ ਤੇ ਤੇਰੀ ਮਰਜ਼ੀ ਆ, ਇਹ ਵੀ ਤੇਰਾ ਆਪਣਾ ਘਰ ਵਾ, ਨਹੀਂ ਜਾਣਾ ਤਾਂ ਕੋਈ ਗੱਲ ਨਹੀਂ, ਰਹੀ ਜਾ। ਮੈਂ ਤਾਂ ਤਾਂ ਕਿਹਾ ਸੀ ਪਰਦੇਸਾਂ ਚੋਂ ਆਇਆ ਵਾ, ਚੱਲ ਭੈਣ ਭਰਾ ਕੋਈ ਗੱਲਬਾਤ ਦਿਲ ਦੀ ਕਰੋਗੇ, ਮਨ ਹੋਰ ਹੋਰ ਹੋ ਜਾਂਦਾ ਵਾ।
ਨਹੀਂ ਮੰਮੀ ਜੀ, ਉੱਥੇ ਗੱਲਾਂ ਬਾਤਾਂ ਕਰਨ ਨੂੰ ਕੀ ਰੱਖਿਆ ਵਾ? ਇੱਥੇ ਤੇ ਮੈਨੂੰ ਇਹਨਾਂ ਦਾ ਕੁਝ ਪਤਾ ਨਹੀਂ ਲੱਗਣ ਡਿਆ ਤੇ ਮਨ ਦੇ ਵਿੱਚ ਉਹੀ ਗੱਲਾਂ ਆਈ ਜਾਂਦੀਆਂ ਵਾ। ਜਦੋਂ ਤੱਕ ਇੱਥੇ ਸੁੱਖ ਦੀ ਵਾਰ ਨਹੀਂ ਨਾ ਆਉਂਦੀ, ਉੱਥੇ ਜਾ ਕੇ ਰਹੂੰਗੀ ਤੇ ਲੋਕਾਂ ਗੱਲਾਂ ਨਹੀਂ ਕਰਨੀਆਂ ਮੈਨੂੰ।
ਚੱਲ ਕੋਈ ਗੱਲ ਨਹੀਂ, ਆ ਜਾ ਫਿਰ ਬਾਹਰ ਤੂੰ, ਸਾਰਾ ਦਿਨ ਅੰਦਰੇ ਬੈਠੇ ਰਹਿਣਾ ਵਾ।
ਕੋਈ ਨਹੀਂ, ਆਉਂਦੀ ਹਾਂ।
ਆ ਜਾ, ਸ਼ਾਮਾਂ ਪਈਆਂ ਵਾ, ਕਿਤੇ ਹਵਾ ਬਾਹਰ ਦੀ ਵੀ ਲੈ।
ਵੇਖਾਂ, ਵੀਰ ਜੀ ਨੇ ਸਹੀ ਕਿਹਾ ਸੀ ਵੀ ਜੋਤ ਤੈਨੂੰ ਤੂੰ ਘਰੋਂ ਪੈਰ ਨਾ ਪੁੱਟੀ, ਇਹਨਾਂ ਤੈਨੂੰ ਘਰੋਂ ਬਾਹਰ ਕੱਢ ਦੇਣਾ ਈ। ਤੇ ਉਹੀ ਗੱਲ ਹੋਈ ਹੈ, ਆਉਂਦਿਆਂ ਮੰਮੀ ਨੇ ਉਹੀ ਗੱਲ ਕੀਤੀ ਹੈ।